Punjab ਵਿੱਚ ਕਾਂਗਰਸ ਦੀ ਸਿਆਸਤ ਕਾਇਮ ਕਰਨ ਲਈ Captain Amarinder Singh ਨੇ ਸੂਬੇ ਦੇ ਲੋਕਾਂ ਨਾਲ ਕਈ ਸੁਹਾਵਣੇ ਵਾਅਦੇ ਕੀਤੇ ਸਨ, ਜਿਵੇਂ ਕਿ ਘਰ ਘਰ ਨੌਕਰੀ, ਨਸ਼ਾ ਮੁਕਤੀ, ਵਧੀਆ ਰੋਜ਼ਗਾਰ, ਕਰਜ਼ਾ ਮੁਕਤੀ ਆਦਿ ਵਾਅਦੇ ਸਨ। ਕਾਗਜ਼ਾਂ ਵਿੱਚ ਭਾਵੇਂ ਸਰਕਾਰ ਵੱਲੋਂ ਇਹ ਵਾਅਦੇ ਪੂਰੇ ਕੀਤੇ ਗਏ ਨੇ, ਪਰ ਜ਼ਮੀਨੀ ਪੱਧਰ ਤੇ ਇਹ ਸਾਰੇ ਵਾਅਦੇ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ। ਸੂਬੇ ਦੇ ਲੋਕ ਹਾਲੇ ਵੀ ਆਪਣੇ ਹੱਕਾਂ ਲਈ ਲੜ ਰਹੇ ਨੇ। ਨਾ ਕਰਜ਼ਾ ਮੁਆਫ ਹੋਇਆ ਤੇ ਨਾ ਹੀ ਹਰ ਘਰ ਵਿੱਚ ਨੌਕਰੀ ਦਾ ਸੁਪਨਾ ਪੂਰਾ ਹੋਇਆ ਹੈ। ਇਹਨਾਂ ਗੱਲਾਂ ਨੂੰ ਲੈ ਕੇ Captain Amarinder Singh ਤੇ ਕਈ ਵਾਰ ਵਿਰੋਧੀਆਂ ਵੱਲੋਂ ਵਾਰ ਕੀਤੇ ਜਾਂਦੇ ਰਹੇ ਨੇ, ਪਰ ਪਿਛਲੇ ਕੁਝ ਸਮੇਂ ਤੋਂ ਗਾਣਿਆਂ ਗੀਤਾਂ ਰਾਹੀਂ ਕੈਪਟਨ ਅਮਰਿੰਦਰ ਨੂੰ ਵਾਅਦੇ ਪੂਰੇ ਨਾ ਕਰਨ ਤੇ ਟਿੱਚਰਾਂ ਕੀਤੀਆਂ ਜਾ ਰਹੀਆਂ ਨੇ। ਉਹਨਾਂ ਵਿੱਚੋਂ ਇੱਕ ਹੋਰ ਟਿੱਚਰ ਅੱਜ ਢੋਲ ਦੀ ਥਾਪ ਤੇ ਜੁੜ ਗਈ ਹੈ।
ਏ ਹਾ ਏ ਬੱਲੇ ਸ਼ਾਵਾ।
ਹੋ ਸੁਣ ਵੇ ਰਾਜਿਆ ਪਟਿਆਲੇ ਵਾਲਿਆ, ਸੁਣ ਵੇ ਰਾਜਿਆ ਹੋ ਸੁਣ ਵੇ ਰਾਜਿਆ ਪਟਿਆਲੇ ਵਾਲਿਆ, ਗੱਲ ਸੁਣ ਜਾ ਤੂੰ ਖੜ ਕੇ, ਵੀ ਵੱਡੇ ਵੱਡੇ ਵਾਅਦੇ ਕੀਤੇ, ਹੋ ਵੱਡੇ ਵੱਡੇ ਵਾਅਦੇ ਕੀਤੇ, ਗੁਟਕਾ ਹੱਥਾਂ ਵਿੱਚ ਫੜ ਕੇ, ਬਈ ਘਰ ਘਰ ਦੇ ਵਿੱਚ ਦੇਉ ਨੌਕਰੀ, ਹੋ ਘਰ ਘਰ ਦੇ ਵਿੱਚ ਦੇਉ ਨੌਕਰੀ, ਕਹਿੰਦਾ ਕਾਨਫਰੰਸ ਕਰਕੇ, ਹੁਣ ਤੂੰ ਮੁੱਕਰ ਗਿਆ।
ਪਟਿਆਲੇ ਵਾਲਿਆ, ਉਹ ਸਹੀ ਗੱਲ ਆ ਬਈ, ਉਹ ਸਹੀ ਗੱਲ। ਵੱਡੇ ਵਾਅਦੇ ਕਰਕੇ ਹੁਣ ਕਿਉਂ ਮੁੱਕਰ ਗਿਆ? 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 ਵੱਡੇ ਵਾਅਦੇ ਕਰਕੇ ਹੁਣ ਤੂੰ ਮੁੱਕਰ ਗਿਆ। ਵੱਡੇ ਵਾਅਦੇ ਕਰਕੇ ਹੁਣ ਕਿਉਂ ਮੁੱਕਰ ਗਿਆ?
ਹੋਏ ਜਨਤਾ ਦੇ ਨਾਲ ਦਗਾ ਜੇ ਕਰੀਏ, ਜਨਤਾ ਦੇ ਨਾਲ ਹੋਏ ਜਨਤਾ ਦੇ ਨਾਲ ਦਗਾ ਜੇ ਕਰੀਏ, ਛੱਟ ਦੀ ਛੱਜ ਵਿੱਚ ਪਾ ਕੇ ਬਈ ਝੂਠੀ ਸੋਹੇ ਖਾਣੀ ਮਾੜੀ, ਹੋਏ ਝੂਠੀ ਸੋਹੇ ਖਾਣੀ ਮਾੜੀ, ਰੱਖ ਦਿੰਦੀ ਹਲਾ ਕੇ ਬਈ ਆਟਾ ਦਾਲ ਚਾਚੀ ਨੀ ਦਿਓ ਮੈਂ।
ਉਹ ਦਗਾ ਜੇ ਕਰੀਏ, ਉਹ ਵਾਹ ਬਈ ਵਾਹ ਬੱਲੇ, ਉਹ ਸਹੀ ਗੱਲ ਆ ਬਈ।
ਓਏ ਮੈਂ ਸਰਕਾਰ ਬਣਾ ਕੇ ਬਈ ਭੋਲੀ ਭਾਲੀ ਜਨਤਾ ਠੱਗ ਲਈ, ਓਏ ਵਿੱਚ ਗੱਲਾਂ ਦੇ ਲਾ ਕੇ
ਆਏ ਹਾਏ ਹਾਏ, ਉਹ ਬੱਲੇ ਬਈ ਬੱਲੇ,
ਓਏ ਹੁਣ ਪਛਤਾਉਣੇ ਆ, ਗਲ ਵਿੱਚ ਫਾਹਾ ਪਾ ਕੇ ਹੁਣ ਪਛਤਾਉਣੇ ਆ,
ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ, ਗਲ ਵਿੱਚ ਬਾਹਾਂ ਪਾ ਕੇ, ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ,
ਓਏ ਗਲ ਵਿੱਚ ਫਾਹਾ ਪਾ ਕੇ ਹੁਣ ਪਛਤਾਉਣੇ ਆ, ਓਏ ਗਲ ਵਿੱਚ ਫਾਹਾ ਪਾ ਕੇ ਹੁਣ ਪਛਤਾਉਣੇ ਆ,
ਓਏ ਗਲ ਵਿੱਚ ਬਾਹਾਂ ਪਾ ਕੇ ਹੁਣ ਪਛਤਾਉਂਦੇ ਆ।
ਓਏ ਗਲ ਵਿੱਚ ਫਾਹਾ ਪਾ ਕੇ ਹੁਣ ਪਛਤਾਉਣੇ ਆ।
ਉਹ ਬੋੜਾ ਵੀ ਹੈ
ਆ ਏ ਬੱਲੇ ਹੇ ਸ਼ਾਵਾ,
ਹਾਏ ਹਾਏ ਹਾਏ, ਓ ਤਾਈਏ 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 ਬਸ ਕਰੋ ਮੁੰਡਿਓ, ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਲੈਣ ਵਾਲਾ ਲੈਣ, ਉਹ ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ,
ਓਏ ਭੋਗ ਦੇ ਦਾ ਪਾਈਏ ਬਸ ਕਰ ਮੁੰਡੇ ਹੋਵੇ, ਭੋਗ ਦੇ ਦਾ ਪਾਈਏ ਬਸ ਕਰ ਮੁੰਡੇ ਹੋਵੇ,
ਭੋਗ ਕਿਤੇ ਦਾ ਪਾਈਏ ਬਸ ਕਰੋ ਮੁੰਡਿਓ, ਹੋਣ ਤੇ ਜਾਈਏ ਹੋਣ ਤੇ
ਭੋਗ ਦੇ ਦਾ ਪਾਈਏ ਬਸ ਕਰ ਮੁੰਡੇ ਹੋਵੇ।
ਪੰਜਾਬੀਆਂ ਵੱਲੋਂ ਮੁੱਖ ਮੰਤਰੀ Captain Amarinder Singh ਨੂੰ ਉਹਨਾਂ ਵੱਲੋਂ ਕੀਤੇ ਗਏ ਵਾਅਦੇ ਹਰ ਪਲ ਚੇਤੇ ਕਰਵਾਉਂਦੇ ਰਹਿਣ ਲਈ ਨਵੇਂ-ਨਵੇਂ ਤਰੀਕੇ ਅਪਣਾਏ ਜਾ ਰਹੇ ਨੇ, ਪਰ ਸਰਕਾਰ ਦੇ ਕੰਨਾਂ ਤੇ ਹਾਲੇ ਵੀ ਕੋਈ ਜੂੰ ਸਰਕਦੀ ਨਜ਼ਰ ਨਹੀਂ ਆ ਰਹੀ। Bureau report, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ 6 ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। SDS ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ 14 ਸਾਲ ਅਤੇ 25,000 ਐਪਲੀਕੇਸ਼ਨਸ ਦਾ ਤਜਰਬਾ ਹੈ।